ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ 'ਚ।
ਬਾਈ ਮਸੀਂ ਨਿਕਲ ਅੰਦਰ ਦਾ ਲਾਈਨ, ਮੈਨੂੰ ਪਤਾ ਵੀ ਇਹ ਡੂੰਗੀ ਆ ਉਰੇ।
ਅੱਜ ਲੱਗੇ ਹੋਏ ਆ, ਰਾਜਵੀਰ ਨੇ ਪੰਗਾ ਜਿਹਾ ਲਿਆ ਵਾ ਇੱਕ, ਦਿਖਾਉਂਦੇ ਤੁਹਾਨੂੰ। ਹਾਂ ਵੀ ਰਾਜਵੀਰ,
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ ਫਿਰ?
ਬਾ ਵਧੀਆ ਜੀ। ਪੈਪ ਨਹੀਂ ਬਾਈ ਲੱਭਦਾ ਛੋਟੂ ਨੂੰ, 2 ਦਿਨ ਹੋ ਗਏ, ਪਤਾ ਨਹੀਂ ਕਿੱਥੇ ਉਹਨੂੰ ਲਾਈਨ ਪਾਤੀ, ਕਿੱਥੇ ਨੂੰ ਨਹੀਂ,
देखो चलो
ਇੰਨੀ ਕਿੰਨੀ ਕੁ ਡੂੰਘੀ ਲਾਈਨ ਪੈ ਗਈ ਆਪਾਂ ਤੇ ਹੈ ਛੋਟੂ?
ਪਤਾ ਨਹੀਂ, ਸਮਝ ਨਹੀਂ ਲੱਗਦੀ।
मैंने लगता साला किधर साला दिखता है तो देता है तू अभी
ਛੋਟੂ ਮਿੱਟੀ ਪਿੱਛੇ ਹੀ ਕਰੀ ਆ ਹਲੇ, ਫੇਰ ਬਾਅਦ ਚੋਂ ਕੱਢ ਲਈ, ਪਹਿਲਾਂ ਮਾੜਾ ਜਿਹਾ ਦੇਖੀਏ ਤਾਂ, ਚੈੱਕ ਤਾਂ ਕਰ
तो अब बड़ा भी ना
ਆ ਚੱਕਰ ਆ, ਪੈਪ ਹੈ ਲੀਕ ਖਾਸਾ ਬਾਈ, ਲੱਭ ਹੁਣ ਰਿਹਾ ਨਹੀਂ ਆ ਸਾਰਾ ਖੇਤ ਇੱਧਰ।
ਲਈਏ।
ਐਤਕੀ ਮਤਲਬ ਆਹ 7 ਕਨਾਲਾਂ ਦਾ ਖੇਤ ਆ, ਇਹ ਰਾਜਵੀਰ ਨਹੀਂ ਪਾਲਿਆ ਹੈ ਨਾ ਰਾਜਵੀਰ?
के लिए तो मैं पता है चार जगह तो लंबा कहेगा
ਹੈਂ
ਆਹ 7 ਕਨਾਲਾਂ ਦਾ ਖੇਤ ਤਾਂ ਹੀ ਪਾਲਿਆ।
कटने नहीं होता, 2 दिन से कहेगा पल करना,
ਹਾਂ, ਉਰੇ ਲੀਕ ਬਹੁਤ ਆ ਪਾਣੀ।
ਹਾਂ,
ਪਾਣੀ ਜੀਰੀ ਚ ਇਹਦੇ ਨਾਲੇ ਹੋਈ ਗਿਆ ਲੀਕ ਨਾਲੇ।
लेकिन पानी साला ऊपर मार से उबाल साला के
ਪੱਟ ਪੱਟ ਤੂੰ ਥੱਲੇ ਦੇ।
ਤੂੰ ਪਹਿਲਾਂ ਮੈਨੂੰ ਐਂ ਦੱਸ ਵੀ ਤਾਂ ਸਹੀ ਪੱਟਿਆ, ਉਰਾਂ ਪਰਾਂ ਤਾਂ ਨਹੀਂ ਪੱਟ ਲਿਆ?
ਹਾਂ, ਉਹ ਸਹੀ ਆ। ਨਹੀਂ ਨਹੀਂ, ਜਮਾ ਸਹੀ ਆ। ਗਿੱਲੀ ਦੇਖ, ਤੈਨੂੰ ਗਾਰਾ ਨਹੀਂ ਆਉਂਦਾ ਦੇਖਦਾ।
ਗਾਰਾ ਤਾਂ ਚੱਲ ਆਉਂਦਾ ਹੀ ਆ,
पानी तो ऊपर ही मारे जब चले से मोटर तो ऊपर आया था आता है पाइप
ਪਾਣੀ ਤਾਂ ਆਉਣਾ ਹੀ ਆ, ਜਗ੍ਹਾ ਬਣ ਜਾਂਦੀ ਆ ਵਿੱਚ ਹੀ।
ਪਾਣੀ ਤਾਂ ਜਗ੍ਹਾ ਬਣ ਜਾਂਦੀ ਹੁੰਦੀ ਆ, ਵਿੱਚ ਹੀ ਵਿੱਚ ਹੀ ਜਗ੍ਹਾ ਬਣ
साला इन्ना इन्ना दूंगा किन्ना के पाइप है तो।
ਮੈਂ ਤਾਂ ਕਹਿਣਾ ਵੀ ਮਿੱਟੀ ਕੱਢਣ ਕੋ ਟਾਈਮ ਨਾ ਖਰਾਬ ਕਰ, ਪਿੱਛੇ ਪੁੱਛੇ ਕਰਕੇ ਇਹਨੂੰ ਇੱਕ ਗਲਾ
हाँ कुल जी कल कोई किसे देख रहे थे मिट्टी नहीं देख ना पता लगती।
ਖੁਰਪਾ ਖੁਰਪਾ ਲਿਆਉਣਾ ਦੱਸ।
हाँ खुरपा कथी करबे सब बल करे छी।
ਆ ਬੋਲਦੀ ਲੱਗਦਾ ਮੈਨੂੰ ਪੈਪ ਜਿਹਾ ਥੋੜਾ।
ਮੁੱਦਾ ਬਹੁਤ ਗੰਭੀਰ ਬਣ ਗਿਆ ਬਾਈ, ਪੈਪ ਹੀ ਨਹੀਂ ਲੱਭਦਾ।
ਪੈਪ ਮਾੜਾ ਜਿਹਾ ਦਿਖੇ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਕਿੱਧਰ ਨੂੰ ਪੱਟ ਹੋਣਾ, ਕਿੱਧਰ ਨੂੰ ਨਹੀਂ।
ਹਾਂ,
ਬਾਕੀ ਜੋੜਦੇ ਆਪਾਂ ਕਾਰੀਗਰਾਂ।
ਜੋੜ ਦੇ ਕਾਰੀਗਰ ਉਧਰ ਵੀ ਆਪਾਂ ਨੇ ਬੰਦ ਕਰਨੀ ਆ ਲਾਈਨ। ਉਹ ਨੱਕਾ ਬਣਤਾ ਮੇਰਾ ਬਾਈ ਉਧਰ ਪਰਲੇ ਪਾਸੇ, ਇਹ ਉਹ ਥੈਲਾ ਰੱਖਿਆ ਵਾ, ਉਹ ਕੱਢ ਕੇ ਉੱਥੇ ਆਪਾਂ ਨੱਕਾ ਬੰਦ ਹੀ ਕਰ ਦੇਣਾ।
ਉਹ ਕੱਟਣਾ ਫੁੱਟਿਆ।
ਹੁਣ ਨੱਕਾ ਆਪਣਾ ਉਹ ਉੱਥੇ ਚੱਲਦਾ, ਇਹ ਹੈਗਾ ਪਰਲੀ ਮੋਟਰ ਦਾ ਨੱਕਾ, ਇਹਦੀ ਕੋਈ ਲੋੜ ਤਾਂ ਹੈ ਨਹੀਂ ਵੈਸੇ, ਉਹਦਾ ਪਾਣੀ ਜ਼ਿਆਦਾ, ਉਹਨੇ ਅੱਧੀ ਪਾਈਪਲਾਈਨ ਤਾਂ ਭੰਨਤੀ। ਤੇ ਸਾਡੀਆਂ ਮੋਟਰਾਂ ਦੇ ਪਾਣੀ ਜ਼ਿਆਦਾ ਦੇ ਨਤੀਜੇ ਆ ਪਾਈਪਲਾਈਨ ਫੁੱਟਣੀ, ਕਿ ਨਹੀਂ ਰਾਜਵੀਰ?
ਹਾਂ ਹਾਂ, ਪਾਣੀ ਜਾਂ ਪ੍ਰੈਸ਼ਰ ਬਣਦਾ, ਜੋੜ ਕਿਤੇ ਲੀਕ ਹੋ ਜਾਂਦਾ।
ਹਾਂ,
ਇਹ ਪਲਾਸਟਿਕ ਵਾਲੀ ਦਾ ਤਾਂ ਵੈਸੇ ਹੀ ਪੰਗਾ
ਬਹੁਤ ਜ਼ਿਆਦਾ ਪੰਗਾ, ਪਲਾਸਟਿਕ ਦੀ ਪਾਈਪਲਾਈਨ ਨਾ ਪਾਵੇ।
ਇਹਦਾ। ਹਰੇਕ ਬੰਦਾ ਤਾਂ ਬਿੰਦਰ ਇਹਦਾ ਜੋੜ ਵੀ ਨਹੀਂ ਲਾ ਸਕਦਾ, ਆਪਾਂ ਨੂੰ ਤਾਂ ਤਜਰਬਾ ਆ ਗਿਆ ਹੁਣ ਇਹਦਾ।
ਦੇਖ, ਦੋ ਚੀਜ਼ਾਂ ਤੇ ਪਰਹੇਜ਼ ਰੱਖੇ, ਇੱਕ ਸੋਲਰ ਵਾਲੀ ਮੋਟਰ, ਇੱਕ ਪਲਾਸਟਿਕ ਵਾਲੀ ਪਾਈਪਲਾਈਨ।
ਹਾਂ
ਬਸ ਜਨਰੇਟਰ ਲਾਉਣਾ ਸੌਖਾ ਸੋਲਰ ਵਾਲੀ ਮੋਟਰ ਗੱਲੋਂ, ਕਿ ਨਹੀਂ?
ਹਾਂ,
4-5 ਲੱਖ ਰੁਪਈਆ ਲਾ ਕੇ ਬੰਦਾ ਪਾਣੀ ਦੇਖੀ ਜਾਂਦਾ ਵੀ ਕਦ ਨਿਕਲੂਗਾ ਮੋਟਰ ਰਾਹੀਂ।
5 ਲੱਖ ਦਾ ਪ੍ਰੋਜੈਕਟ ਆ।
ਮੈਂ ਉਹੀ ਗੱਲ ਕਰਦਾ ਤੈਨੂੰ।
ਫੇਰ ਜੀਰੀ ਦੇ ਵਿੱਚ ਬਰਸਾਤ ਹੋਈ ਜਾਂਦੀ ਆ, ਬੱਦਲ ਤਾਂ ਨਹੀਂ ਚੱਲਦੀ, ਸਿਆਲ ਵਿੱਚ ਧੁੰਦ ਬੱਦਲ।
ਹੂੰ ਹੂੰ ਚੱਲਦੀ ਆ ਹੁਣ ਬਾਈ, ਸਾਡੇ ਨਾਲ ਚੱਲ ਰਹੀ ਹੈ ਇੱਧਰ ਮੋਟਰ ਪਰਲੇ ਪਾਸੇ ਆ।
2 ਦਿਨ ਹੋ ਗਏ, 3 ਦਿਨ,
ਤੀਆ ਦਿਨ ਅੱਜ ਹਲੇ ਕਿਆਰਾ ਇੱਕ ਸਿਰੇ ਲੱਗਣਾ ਉਧਰ।
ਇੱਕ ਕਿਆਰਾ ਭਰਨਾ। ਚੱਲ ਇਹਦਾ ਰਕਬਾ ਵੀ ਥੋੜਾ ਤਾਂ ਕਾਮਯਾਬ ਹੋ ਜਾਣੀ ਹੈ।
ਉਹ ਕਾਹਨੂੰ ਕਾ ਜਾਣੀ ਆ, ਉਹੀ ਕੁਛ ਹੈ।
ਹਾਂ, ਨਹੀਂ ਤਾਂ ਬਹੁਤ ਔਖਾ।
ਛੋਟੂ ਲੱਭਦਾ ਕੁਛ ਕਿ ਨਹੀਂ?
ਨਹੀਂ, ਹਾਲੇ ਨਹੀਂ ਯਾਰ ਲੱਭਿਆ।
ਜਾਣੀ ਜਿੰਨਾ ਕੁ ਹੱਥ ਆ ਹੁਣ ਇੱਥੇ ਇੰਨੇ ਪੈਪ ਚਾਹੀਦਾ।
ਬਾਕੀ ਖੇਤ ਵੀ ਬੱਤ ਆਉਣ ਲੱਗ ਗਏ ਬਾਈ, ਥੌਲੇ ਜਿਹੇ ਲੱਗ ਗਏ ਹੁਣ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਤੈਂ ਦਾਤੀ ਫੜੀ ਆ?
ਜੀਰੀ ਬਾਈ ਵੱਢਣ ਲੱਗੇ ਅੱਜ।
ਅੱਜ ਹੋਣਾ ਇਹਦਾ ਕੰਮ ਸਮਾਪਤ ਸਾਰਾ।
ਅੱਜ ਮੋਰਚਾ ਸਿਮਰਨ ਨੇ ਕਰ ਦੇਣਾ ਫਤਿਹ।
ਹਾਂ, ਆਪਣਾ ਰਹਿ ਜਾਣਾ।
ਪਛੇਤੀ 26 ਦੇਖਣ ਲੱਗੇ ਆ ਬਾਈ, ਦਿਖਾਉਣਾ ਤੁਹਾਨੂੰ ਇਹਦਾ ਵੀ ਨਿਕਾਲ ਨਕੂਲ ਕਿਆ ਕਹਿੰਦੀ ਆ ਇਹ।
ਜੀਰੀ ਇੱਕ ਨੰਬਰ ਆ ਜਾਣੀ ਐਨ। ਕਿ ਨਹੀਂ?
ਜੀਰੀ 'ਚ ਕੋਈ ਕਮੀ
ਕੋਈ ਕਮੀ ਨਹੀਂ ਹੈਗੀ।
ਠੀਕ ਆ।
SMS ਲਾ ਕੇ ਵਢਾਤੀ।
ਨਾ ਨਾ, ਨਾਲੇ ਪਰੇ ਬੀਜ ਕੇ।
ਚੰਗਾ ਰਹੇਗਾ।
ਬਾਕੀ ਬਾਈ ਸੁਪਰ ਸੀਡਰ ਚੱਲਦਾ ਵੀ ਦਿਖਾਉਣੇ ਟਰੈਕਟਰ ਮਗਰ ਅੱਜ।
ਅੱਜ ਕਾਟੋ ਕੋਲੇ ਸਾਰੇ ਕਰ ਦੇਣੇ ਬੀਜ, ਹੁਣੇ ਬੀਜ ਦੇਣੀ ਆ ਇਹ।
ਨਾਲ ਲੱਗਦੀ ਉਹ।
ਨਾਲ ਲੱਗਦਾ ਹੀ ਬੀਜ।
ਜਿੰਨਾ ਹਰਾ ਮਾਲ ਵਿੱਚ ਵੱਢ ਹੋਣਾ ਦੇਖੀ।
ਟਰਾਲਾ ਤਾਂ ਨਹੀਂ ਦਿਖਾਉਣਾ ਹੈਗਾ, ਟਰਾਲਾ ਬੜਾ ਪਾ ਕੇ ਲਿਆਂਦਾ ਅੱਜ ਆਪਾਂ ਨੇ।
ਬੜਾ ਟਰਾਲਾ 18 ਫੁੱਟ।
ਨਹੀਂ, 26, 26। ਆ 26 ਫੁੱਟਾ ਭਰਨਾ ਬਾਈ ਇੱਥੇ ਤੇ।
ਇੱਕ ਕਿੱਲਾ ਇਹ ਪੂਰਾ ਦੇਖਦੇ ਆ ਕਿੰਨੇ।
ਟਰਾਲੇ ਦਾ ਅੰਦਰ ਖੜੇ ਤੇ ਹੁਣ ਨੀ ਜੀ ਕਰਦਾ ਪਾਉਣ ਨੂੰ।
ਉਹਨਾਂ 'ਚ ਲੱਭਣੀ ਪੈਣੀ।
ਉਹ ਲੱਭਣੀ ਨਹੀਂ ਬਾਈ, ਭਈਆਂ ਤੇ ਖਾਲੀ ਨਹੀਂ ਹੁੰਦੇ, ਜੀਰੀ ਪਾ ਦਿੰਦੇ ਕੰਬਾਈਨ ਵਾਲੇ ਮੂਹਰੇ। ਜਿੰਦੇ ਨਾਲ ਜੀਰੀ ਖਿੱਚਣੀ ਪੈਂਦੀ ਆ ਪਿੱਛੇ ਨੂੰ।
ਜਾਣੀ ਜੇ ਇਹ ਜੀਰੀ ਤਾਂ ਸਾਰੀਆਂ ਜੀਰੀਆਂ ਨੂੰ ਦੂਈਆਂ ਨੂੰ ਕੱਟੂਗੀ, ਇਹਦੀ ਵਾਲੀਆਂ ਨੂੰ।
ਜਾਣੀ ਕੱਟੂਗੀ ਇਹ। ਦੇਖ ਲਈ ਤੂੰ।
ਚਾਰ ਵਾਲੀ ਜੀਰੀ ਆ ਇਹ ਮੱਕੀ
ਤੂੰ ਹੋਰ ਛੱਡ, ਤੂੰ ਰੰਗ ਦਿਖਾ।
ਰੰਗ ਤਾਂ ਇੱਕ ਨੰਬਰ ਆ, ਹਰਾ।
ਰੰਗ ਦਿਖਾ ਤੂੰ।
ਰੰਗ ਦੇਖ, ਆਹ ਆਪਣੀ ਜਿੰਨੀ ਵੀ ਜੀਰੀ ਦੇਖ ਬਾਈ ਇੱਧਰ, ਉਹ ਪਰੇ ਵੀ ਦੇਖਦਾ ਹੋਣਾ ਤੁਹਾਨੂੰ ਸਾਰੀ, ਉਹ ਐਨ ਪੂਰੀ ਗੋਲਡਨ ਹੋ ਕੇ ਪੱਕ ਰਹੀ ਆ।
ਜਿਹੜੀਆਂ ਪਿਛਲੇ ਸਾਲ ਜੀਰੀਆਂ ਤੀਆਂ, ਜਿਵੇਂ ਨਿਕਾਲ ਵਧੀਆ ਨਿਕਲਦਾ ਤਾ, ਉਹ ਰੰਗ ਇਹਨਾਂ ਦਾ ਹੋਇਆ ਵਾ। ਇਹ ਰੰਗ ਹੁੰਦਾ ਨਹੀਂ ਅੱਗੇ ਇਹਨਾਂ ਦਾ।
ਤੋਤਾਪੁਰੀ ਰੰਗ ਆ।
ਹਾਂ, ਇਹ ਰੰਗ ਹੁੰਦਾ ਨਹੀਂ ਅੱਗੇ ਇਹਨਾਂ ਦਾ।
ਦੇਖ, ਮਾਰ ਇਹਨਾਂ ਨੂੰ ਵੀ ਪੈਣੀ ਆ, ਐ ਨਹੀਂ ਵੀ ਇਹ।
ਨਾ ਨਾ, ਪੈਣੀ ਹੈਗੀ ਆ।
ਕੁਛ ਪਰਸੈਂਟ।
ਇਹਦੀ ਜਿੰਨੀ ਜੀਰੀ ਵੱਢ ਹੋਈ ਆ, ਹਾਂ, ਸਾਰੀਆਂ ਨੂੰ ਉੱਪਰ ਇਹ ਜਾਊ।
ਉੱਪਰ ਰਹੂਗੀ ਇਹ।
ਚਲੋ ਵਧੀਆ।
ਬਾਕੀ ਆਹ ਖੇਤ ਬੀਜ ਹੋ ਜਾਊਗਾ ਬਾਈ, ਦੇਖ ਤਾਂ।
ਮੇਰੀ ਤਾਂ ਹੁਣ ਸਲਾਹ ਇੱਕਣੇ ਬਣੀ ਸੀ ਵੀ ਮੈਂ ਵੀ ਉਹ ਡੌਲ ਤੱਕ ਬੀਜ ਦਿੰਦੇ ਆ ਦੋਏ ਕਿਆਰੇ ਆਹ।
ਨਹੀਂ, ਉਹ ਤਾਂ ਠੀਕ ਆ, ਬੀਜ ਹੋ ਜਾਊਗਾ। ਉਹ ਪਰਲੇ ਨੂੰ ਪਾਣੀ ਲੱਗ ਜਾਊਗਾ, ਊਂ ਇਹ ਸਾਰੇ ਹੀ ਬੀਜ ਹੋ ਜਾਣਾ ਇਹ।
ਹਾਂ।
ਤੂੰ ਅੱਜ ਆਹ ਡੌਲ ਤੱਕ ਬੀਜ ਦੇ।
ਆ ਵੀ ਤਾਂ ਵੀ ਬੀਜ ਹੋ ਜਾਣਾ, ਤੇਰੀ ਗੱਲ।
ਸਮਝ ਗਿਆ ਮੇਰੀ ਗੱਲ?
ਉਹ ਤਾਂ ਅੱਜ ਵੱਢਣੀ ਉਹ ਫੇਰ ਬੀਜ ਹੋ।
ਹਾਂ।
ਇਹ ਖੇਤ ਆ ਦਿਖਾ ਲੈ, ਆਹ ਦਿਖਾ, ਚੀਜ਼ ਤੇ ਪਤਾ ਲੱਗਦਾ ਡੰਗਰਾਂ ਵਾਲੀ ਪੈੜ ਤੇ ਗਿੱਲਾ ਪਿਆ ਸੀ।
ਗਿੱਲਾ।
ਦਾਤੀ ਨਾਲ ਪੱਟ ਕੇ ਦੇਖ ਲੈ।
ਪੋਲਾ ਪਿਆ।
ਬਸ।
ਪੋਲਾ, ਪੋਲਾ ਹੀ ਬਹੁਤ ਆ ਇਹ ਤਾਂ, ਹਨਾ।
ਉਹਦਾ ਨਾਲੇ ਭਾਈ ਪਤਾ ਲੱਗ ਗਿਆ ਕਾਰਨ ਕਿਆ ਏ।
ਤਵੀ ਭਰਦੀ ਆ?
ਹਾਂ।
ਪੁੱਛਿਆ ਉਹਨੂੰ?
ਉਹਨੂੰ ਕਾਹਦੇ ਪੁੱਛਣਾ?
ਹਾਂ।
ਸਾਲਾ ਮੇਰੇ ਵੀ ਨਹੀਂ ਯਾਦ, ਪਿਛਲੀ ਵਾਰ ਜਦ ਬਲੇਡ ਆਪਣੇ ਘਸ ਗਏ ਤੇ ਮੈਂ ਪਿਛਲਾ ਤਵੀਆਂ ਵਾਲਾ ਸੈੱਟ ਥੱਲੇ ਛੱਡਤਾ ਤਾ। ਬਲੇਡ ਤਾਂ ਨਵੇਂ ਪਾ ਲਏ, ਉਹ ਨਹੀਂ ਉੱਪਰ ਚੱਕਿਆ ਆਪਾਂ ਨੇ।
ਚੱਕਿਆ ਨਹੀਂ ਹੁਣ ਤਾਂ।
ਹੁਣ ਨਹੀਂ ਚੱਕਿਆ, ਹੁਣ ਚੱਕ ਦੇਣਾ ਬਸ, ਤੇਰੇ ਕੀ ਨਹੀਂ ਆਉਣਾ।
ਕਿਵੇਂ, ਕਿਵੇਂ?
ਉਹਦਾ ਦੋ ਨਟ ਆ ਉਹਨੂੰ।
ਠੀਕ ਆ।
ਨਹੀਂ ਅੱਬਲ।
ਜਿਹੜੀ ਉਹ ਤਵੀ ਭਰਦੀ ਆ, ਦੇਖੀ ਆ ਮੈਂ।
ਤਵੀ ਉਹ ਬਹੁਤ ਭਰਦੀ ਆ, ਦੇਖੀ ਆ?
ਉਹ ਭਰਨੀ ਵੀ ਉਹ ਜਿਹੜੇ ਖੇਤ ਸਾਫ਼ ਆ, ਜਿੱਥੇ ਐਵੇਂ ਆ।
ਹਾਂ, ਇੱਥੇ ਹੀ ਭਰਨੀ, ਇੱਥੇ ਨਹੀਂ ਭਰਨੀ।
ਇਹਨਾਂ ਥੋੜੀ ਭਰਨੀ ਆ।
ਅੱਬਲ ਮਾਲਾ ਚਲਾ ਦਿੰਦੇ ਇੱਕ ਨੇ।
ਸਾਰੀਆਂ ਨਹੀਂ ਨਾ।
ਨਹੀਂ, ਨਹੀਂ, ਰਹਿਣ ਦੇ।
ਸੁਣ ਲਾ, ਡੰਡਾ ਟਾਈਟ ਕਰਕੇ ਹਲਕੀ ਜਿਹੀ ਲਿਫਟ ਚੱਕ ਕੇ ਬੀਜ ਹੋ ਜਾਂਦੀ ਆ, ਫਿਰ ਵਧੀਆ ਬੀਜ ਹੋ ਜਾਂਦੀ ਆ।
ਨਹੀਂ, ਬਈ ਰਹਿਣ ਦੇ।
ਮੈਨੂੰ ਨਹੀਂ, 2 ਦਿਨ ਨੂੰ ਫੇਰ ਥੱਲੇ ਤਾਰਨੀਆਂ ਪੈਣੀਆਂ ਉਹ।
ਦਾਣਾ ਡੂੰਘਾ ਪੈਂਦਾ ਵਧੀਆ।
ਹਾਂ, ਆ ਬੀਜਦੇ ਆ। ਬਾਕੀ ਆਹ ਹੁਣ ਖੇਤ ਦਿਖਾਉਣੇ ਤੁਹਾਨੂੰ ਰੰਗ ਬੰਨ੍ਹ ਕੇ ਆ ਕਹਿੰਦਾ ਲੈ, ਮਾਲ ਤਾਂ ਹਰਾ ਪਿਆ ਪੂਰਾ ਐਨ ਇੱਕ ਨੰਬਰ।
ਸੁਪਰ ਸੀਡਰ ਪਾਉਣ ਚੱਲਦੇ ਆ ਆਪਾਂ, ਟਰਾਲੀ ਖੋਲ ਦੇਣੀ ਇਹਦੀ, ਦੋ ਗੇੜੇ।
ਆਹ ਚੱਕਰਾਂ ਵਾਲਾ ਵਹਿਮ ਵੀ ਕੱਢਣਾ ਇਹਦਾ ਹੁਣ। ਮੈਂ ਘਰ ਤੇ ਟਰੈਕਟਰ ਦੂਆ ਵੀ ਲਿਆਉਣਾ।
ਅੱਛਾ।
ਹਾਂ।
ਚੱਕਰਾਂ ਦਾ ਫਰਕ ਹੈਗਾ।
ਸ਼ਰਤ ਤਾਂ ਮੇਰੇ ਨਾਲ ਕਿੰਨੇ ਦੀ ਲਾਉਣੀ ਆ, ਤੈਂ ਨਹੀਂ ਬੋਲਣਾ ਹੁਣ। ਚੱਲ ਖੁੱਲੀ ਬੋਲੀ ਚੱਲ, ਖੁੱਲੀ ਬੋਲੀ ਚੱਲ।
ਯਾਰ
ਔਨ ਰਿਕਾਰਡ ਆ, ਤੈਂ ਕਿੰਨੇ ਦੀ ਸ਼ਰਤ ਲਾਉਣੀ ਆ?
ਏਜੰਸੀ ਵਾਲੇ ਕਹਿੰਦੇ ਆ।
ਯਾਰ ਏਜੰਸੀ ਵਾਲੇ ਨੂੰ ਨਹੀਂ ਪਤਾ।
ਹਾਂ, ਉਹ ਕਹਿੰਦੇ ਵੀ ਜਿਹੜਾ ਇਹਦੇ ਚੱਕਰਾਂ 'ਚ ਸੋਧ ਕਰ ਰਹੇ ਆ।
ਬਾਈ, ਤੁਰਨ ਦਾ ਫਰਕ ਲੱਗਦਾ ਟਰੈਕਟਰ ਨੂੰ ਦੇਖਣ ਦਾ।
ਉਹ ਯਾਰ, ਉਹ ਕੈਬਨ ਦੀ ਬਾਈ ਜੀ ਸੁਣ ਲਾ।
ਚੈੱਕ ਕਰਕੇ ਤੈਨੂੰ ਦੱਸ ਦਿੰਦੇ।
ਨਹੀਂ ਨਹੀਂ, ਹੁਣ ਤੁਸੀਂ ਸ਼ਰਤ ਪਰ ਕਿਉਂ ਨਹੀਂ ਆਉਂਦੇ?
ਨਹੀਂ, ਅਸੀਂ ਤਾਂ ਏਜੰਸੀ ਵਾਲੇ ਕਹਿੰਦੇ ਆ ਵੀ ਸੋਧ ਕਰਨੀ ਆ, ਚੱਕਰ ਇਹਦੇ ਤੇਜ਼ ਆ, ਉਹਦੇ ਹੌਲੀ।
ਕੋਈ ਨਹੀਂ, ਮੈਨੂੰ ਪਤਾ ਨਾ ਕਿੱਥੇ ਤੇਜ਼ ਆ, ਕਿੱਥੇ ਸਲੋ ਆ।
ਉਹ ਮੋਟਰ ਜੀਰੀ ਜੇ ਚੱਲਦੀ ਆ।
ਹਾਂ ਹਾਂ, ਜਿਹੜੇ ਲੋ ਦੇ ਚੱਕਰ ਆ ਰਾਜਵੀਰ, ਉਹ ਸੇਮ ਆ ਦੋ ਟਰੈਕਟਰਾਂ ਦੇ।
ਹਾਈ ਦਾ ਫਰਕ ਆ।
ਸਿਰਫ ਹਾਈ ਦਾ ਫਰਕ ਆ।
ਹਾਈ 'ਚ ਤਾਂ ਆ ਗਿਆ ਇਹ ਫਿਰ।
ਹਾਈ 'ਚ ਤਾਂ ਆ ਗਿਆ।
ਹਾਈ 'ਚ ਆ ਗਿਆ।
ਫਰਕ ਤਾਂ ਹੈਗਾ।
ਜਿਹੜੇ ਹਿਸਾਬ ਨਾਲ ਕੁੱਕੜੀ ਆ, ਰੇਟ ਤਾਂ ਆਪ ਹੀ ਲੱਗਣਾ। ਉਹ ਸਿਮਰਨ, ਅੱਜ ਕਿਆ ਰੇਟ? ਹਾਂ।
ਮੱਕੀ ਦਾ ਅੱਜ ਲੜਾਈ ਹੋ ਗਈ ਸੀ ਉੱਥੇ।
ਹਾਂ।
ਉਹ ਕਹਿੰਦਾ ਮੈਂ ਲੈਣੀ ਆ।
ਹਾਂ।
ਜਿਹੜਾ ਉੱਥੇ ਆਪਣਾ ਬੰਦਾ ਉਹ ਮੰਗਾਉਂਦਾ ਜਿਹੜਾ, ਉਹ ਕਹਿੰਦਾ ਮੈਂ ਲੈਣੀ ਆ।
ਅੱਛਾ।
ਹਾਂ।
ਕਿਆ ਰੇਟ ਲੱਗੀ?
600 ਦੇ ਬਾਹਰ ਲੱਗੀ।
630।
650 ਨੂੰ ਲੱਗੀ ਸਮਝ ਲਾ। ਤਾਂ ਹੋਰ ਵੀ ਕਹਿੰਦੇ ਸੀ, ਹੋਰ ਵੀ ਪਾ ਦੇਣੇ ਚਾਚਾ।
ਆਪਾਂ ਨੇ ਇਹ ਕਿਹਾ ਹੀ ਨਹੀਂ ਹੈਗਾ।
ਬਾਈ ਕੁੱਕੜੀ ਦੇ ਹਿਸਾਬ ਗੈਲ ਤਾਂ ਬਣਦੀ ਐ ਇੰਨੇ ਕੁ ਦੀ।
ਆ ਤਾਂ ਫੇਰ ਘੱਟ ਆ, ਆਪਾਂ ਤਾਂ ਮਾਰ ਰਲਾ ਕੇ ਲੈ ਕੇ ਜਾਂਦੇ ਆ, ਉੱਧਰ ਦਾਣੇ ਵਾਲੀ ਖੜੀ ਆ ਜੀਰੀ।
ਉਹਨੂੰ ਕੁੱਕੜੀ ਬਹੁਤ
ਖਾਣੇ ਵਾਲੀ ਆ।
ਹਾਂ ਹਾਂ, ਉਹ ਤਾਂ ਵਾਧੂ ਫੁੱਲ ਦਾਣਾ ਪੱਕਾ
ਦਾਣਾ ਪੱਕਾ।
ਜਾਣੀ ਮਿਹਨਤ ਬਾਈ ਰਾਸ ਆ ਗਈ ਜਿਹੜੀ।
ਮਿਹਨਤ ਇੱਧਰ ਵੀ ਰਾਸ ਆ ਗਈ ਆ। ਟਰਾਲੀ ਮੈਨੂੰ ਲੱਗਦਾ ਵੀ ਟਰਾਲੀ ਹੋਰ ਪਾ ਕੇ ਲਿਆਉਣੀ ਪੈਣੀ ਐ ਐਡੀ ਇੱਕ।
ਮਿਹਨਤ ਕਰੀ ਆ ਬਾਈ।
ਹਾਂ।
ਇਹਦਾ ਮੂੰਹ ਵੀ ਖੁੱਲਾ ਯਾਰ, ਉਹ ਜਿੱਥੇ ਨੂੰ ਦਾਣੇ ਪੈਂਦੇ ਆ।
ਮੂਹਰੇ ਆ ਨਾ।
ਉਹ ਕਰਤਾ ਲੋਟ, ਤੂੰ ਕਾ ਉਹੀ ਗੱਲਾਂ ਮਰੀ ਜਾਇਆ ਕਰ ਬੈਠਾ।
ਕਰਤਾ ਲੋਟ।
ਵੀ ਸ਼ਰਤ ਲਾ ਕੇ ਚੱਲ ਮੇਰੇ ਨਾਲ, ਅੱਜ ਤੈਨੂੰ ਘਸਾਉਣਾ ਕਿੱਧਰ ਨੂੰ ਮਰਜ਼ੀ ਆਇਆ ਸ਼ਾਮ ਤੱਕ।
ਮੈਂ ਤਾਂ ਤੈਨੂੰ ਹੱਥੇ ਨਹੀਂ ਲੱਗਣਾ।
ਹਾਂ।
ਲਾ ਲਾ ਸ਼ਰਤ ਫਿਰ ਤੂੰ।
ਤੂੰ ਗੱਲ ਮੂੰਹ ਦੀ ਹੋਈ ਆ, ਜਾਲੀ ਦੀ ਗੱਲ ਨਹੀਂ ਹੋਈ। ਇਹ ਜਾਲੀ
ਅੰਦਰ ਵੜ ਜਾ ਬਾਈ, ਮੈਂ ਤੈਨੂੰ ਦੰਨਾ ਫੂਸ, ਉਹਦੇ ਥੱਲੇ ਲੱਗਣਾ।
ਤੈਨੂੰ ਮੈਂ ਪਤਾ ਵੀ ਕੈ ਘਰਾਂ ਦੀ ਤੂੜੀ ਢੋ ਦਿੰਦੀ ਆ ਟਰਾਲੀ ਇਹ।
ਟਰਾਲੀਆਂ ਵੀ ਤੇਰੀਆਂ ਹੀ ਸੁਧਰੀਆਂ, ਲੋਕਾਂ ਦਾ ਕਬਾੜ ਆ ਭੈਣ ਚੋ, ਐਡੇ ਐਡੇ ਗਲੇ ਨਿਕਲੇ ਪਏ ਆ।
ਦੇਖ ਲੈ, ਲਾ ਲੈ, ਆਉਂਦੀ ਆ ਦਾਣੇ ਪਾ ਪਾ ਕੇ, ਕਿੰਨੇ ਘਰਾਂ ਦੀ ਜੀਰੀ ਢੋਤੀ ਇਹਨੇ।
ਹਾਂ, ਤੂੜੀ ਤਾਂ ਇਹਦੇ ਨਾਲੋਂ ਵੀ ਸਾਫ਼ ਆ। ਨਹੀਂ ਤੂੜੀ ਵਾਲੇ
ਤੂੜੀ ਵਾਲੀ ਟਰਾਲੀ ਦੀਆਂ ਬਾਈ ਲੋਕਾਂ ਦੀਆਂ ਕੰਡਵੇਂ ਹੁੰਦੀਆਂ, ਆਪਾਂ ਤਾਂ ਫੁੱਲ ਕੰਮ ਲਈਦਾ, ਟਾਇਰ ਟੂਰ ਟੱਪਾ ਐਨ ਓਕੇ ਆ ਸਾਰੀਆਂ ਟਰਾਲੀਆਂ ਦਾ। ਸਿਮਰਨ ਦਾ ਜੀਰੀ ਦਾ ਕੰਮ ਨਿਬੜ ਗਿਆ ਬਾਈ। ਅਖੀਰਲਾ ਹੀ ਹੈ ਬਾਈ ਟਰਾਲੀ, ਜਿਹੜੇ ਹਿਸਾਬ ਨਾਲ ਮਾਲ ਪੈ ਰਿਹਾ ਹੈ, ਬਾਰੇ ਨੇ ਨਹੀਂ ਹੈ।
1.5 ਕੁ ਕਿੱਲੇ 'ਚ ਟਰਾਲੀ ਫੁੱਲ ਹੁੰਦੀ ਆ ਇਹ। ਹਾਂ। 24 ਦੇ ਪਲੱਸ ਇਹ ਨਹੀਂ ਗਿਆ। ਹਾਂ ਜੀ।
ਬਾਈ, ਕ੍ਰਾਸ ਨਹੀਂ ਪੈ ਰਿਹਾ ਸਿਮਰਨ ਤੇ। 10 ਮਿੰਟ ਹੋ ਗਏ, ਲਾਈਨ ਨਾਲ ਲਾਈਨ ਨਹੀਂ ਮਿਲ ਰਹੀ।
ਨਹੀਂ, ਹੁਣ ਟਰੈਕਟਰ ਬੰਦ ਕਰ ਲਿਆ ਮੈਂ।
ਟਰੈਕਟਰ ਲਿਆ ਬੰਦ ਕਰ, ਦੇਖਦੇ।
ਦਿਖਾਈ ਹੁਣ ਸ਼ਾਫਟ ਨੂੰ, ਸ਼ਾਫਟ ਸਿੱਧੀ ਆ। ਆਹ ਲੈ, ਕੱਢ ਬਾਹਰ।
ਕਿਆ ਹੋ ਗਿਆ? ਸਿੱਧੀ ਤਾਂ ਹੈਗੀ ਆ, ਦੇਖ।
ਕਿ ਇਹਨੂੰ ਨਹੀਂ ਦੇਖਣੀ ਵੀਰੇ। ਨਾ ਨਾ, ਉਰਲੇ ਯੂ ਨੂੰ, ਆਹ ਯੂ ਨੂੰ ਦੂਆ ਯੂ ਮਿਲਾ ਉਹਦਾ।
ਆਇਆ ਉਹਨੂੰ ਮਿਲਾਉਣਾ।
ਹਾਂ।
ਬਾਈ, ਹੁਣ 10 ਮਿੰਟ ਬਾਅਦ ਕੰਮ ਹੋ ਗਿਆ ਫੇਰ ਖਰਾਬ। ਦੇਖਦੇ ਹਾਂ।
ਬਣੂ ਰਾਜਵੀਰ ਕੁਛ?
ਨਾਲੇ ਮੈਂ ਪਹਿਲਾਂ ਪੁੱਛਿਆ ਵੀ ਇਹਨੂੰ ਡੱਬੀ ਦਾ ਪੁੱਛ ਲੈ ਕਿਹੜੀ ਕਹੀ ਜਾਂਦਾ।
ਮੈਂ ਦੱਸ ਲਿਆ ਉਹਨੂੰ।
ਉਹ ਸਮਝਿਆ ਨਹੀਂ ਤਾਂ ਉਹਨੇ ਉੱਪਰਲੀ ਡੱਬੀ ਨਾਲ ਡੱਬੀ ਮਿਲਾ ਦਿੱਤੀ।
ਹੁਣ ਤਾਂ ਵੀਡੀਓ ਬਣਦੀ ਆ ਇਹ ਵੀ।
ਹੁਣ ਮਿਲਾ ਲਾ ਆਪਣੀ ਡੱਬੀ ਫੇਰ।
ਮੈਨੂੰ ਦਿਖਾ ਤਾਂ ਵੀ ਮਾੜਾ ਜਿਹਾ।
ਹਜੇ ਵੀ ਨਹੀਂ, ਇੱਕ ਗਲੀ ਹੋਰ ਜਾਣਾ ਉੱਧਰ ਨੂੰ।
ਬਾਈ, ਤੈਨੂੰ ਕਿਹਾ ਬਿੰਦਰ ਤੂੰ ਪਾਉਣਾ ਰੋਜ਼ ਇਹ।
ਹਾਂ।
ਠੀਕ ਆ।
ਲੈ ਤੂੰ ਵੀਡੀਓ ਬਣਾ ਫੜ, ਇੱਧਰ ਤੇ ਜ਼ਿਆਦਾ ਬਣੂਗੀ। ਹਾਂ।
ਤੂੰ ਪਾਉਣਾ, ਬਣਾਉਣਾ ਇਹਨੂੰ, ਪਾਉਣਾ ਰੋਜ਼, ਉਹਦੇ ਕਰਕੇ ਹੋ ਜਾਂਦਾ ਇਹ। ਅਸੀਂ ਪਾਉਣਾ ਵਾ ਕਦੇ ਕਦੇ ਇਹ।
ਨਹੀਂ, ਕਦੇ ਕਦੇ ਨਹੀਂ, ਹੱਦ ਹੋ ਗਈ ਯਾਰ, ਇਹ ਐਂ ਥੋੜੀ ਹੁੰਦਾ। ਜਿਹੜੀ ਇਹ ਚੀਜ਼ ਆ, ਇਹ ਤਾਂ ਹਰ ਇੱਕ ਚੀਜ਼ ਨੂੰ ਸਿੱਧੀ ਪੈਣੀ ਆ, ਚਾਹੇ ਤੂੰ ਜਨਰੇਟਰ ਪਾ ਲਾ।
ਅਸੀਂ ਤਾਂ ਕਈ ਦਿਨ ਤੁੱਕੇ ਨਾਲ ਐਂ ਪਾ ਲੈਂਦੇ ਆ,
ਉਦੋਂ ਤਾਂ ਹੀ ਕੜ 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 ਦੀ ਆਵਾਜ਼ ਆਉਂਦੀ।
ਹਾਂ।
ਹਮੇਸ਼ਾ ਜਿਹੜੇ ਦੋਏ ਪੈਪ ਹੁੰਨੇ ਆ ਨਾ, ਉਹਨਾਂ ਨੂੰ ਜਿਹੜੇ you weld ਹੋਏ ਵੇ ਹੁੰਨੇ ਆ, ਉਹ ਦੋਏ।
ਠੀਕ ਆ।
ਹਾਂ, ਬਸ ਠੀਕ ਆ। ਅੱਗੇ ਪਿੱਛੇ ਵਾਸਤੇ ਵੀ ਜੇ ਕੋਈ ਹੋਰ ਵੀ ਚੀਜ਼ ਦੀ, ਜਿਵੇਂ ਰੂਟਾਵੇਟਰ ਦੀ ਵੀ ਸ਼ਾਫਟ ਪਾਉਣੀ ਆ, ਕਿ ਉਹ ਆਪਣੇ ਦੰਦੇ ਵਾਲੀ ਸ਼ਾਫਟ ਆ, ਇਹਨੂੰ ਸਾਰੇ ਦੰਦੇ ਬਰਾਬਰ ਆ।
ਸਿੱਧੀ ਪਾਉਣੀ ਇੱਕ।
ਨਹੀਂ ਉਹ ਕਿਆ
ਇਹ ਦੰਦੇ ਵਾਲੀ ਹੋਰ ਆ, ਜਿਹੜੇ ਆਪਾਂ ਰੂਟਾਵੇਟਰ ਪਾਉਂਦੇ।
ਉਹ ਚੀਜ਼ ਹੋਰ ਆ, ਉਹ ਪੈਂਦੀ ਉਹ ਸਿੱਧੀ ਆ ਉਹ।
ਜਿੱਥੇ ਮਰਜ਼ੀ ਪਾ ਲਾ।
ਤਾਂ ਹੀ ਤੁਸੀਂ ਹੁਣ ਤੱਕ ਸਿੱਖੇ ਨਹੀਂ ਇਹਨੂੰ।
ਸੁਪਰ ਸੀਡਰ ਚਲਾਉਣ ਪਹਿਲੀ ਵਾਰ ਲੱਗੇ ਆ।
ਹਾਂ, ਇਹਨੂੰ ਅਸੀਂ ਤਾਂ ਕਹਿੰਦੇ ਸੁਪਰ ਸੀਡਰ ਨਹੀਂ ਚਲਾਇਆ ਹੈਗਾ।
ਡੰਡੇ ਨੂੰ ਸਭ ਤੋਂ
ਤੂੰ ਰੋਜ਼ ਆ ਖੁਰਚਣੇ ਚ ਲੈ ਕੇ ਰੋਜ਼ ਤੁਰ ਪੈਂਦਾ ਆ।
ਇਹ ਅਸਤਰ ਬੜੇ ਘੈਂਟ ਚੀਜ਼ਾਂ ਇਹ।
ਆ ਪੇਚਕਸ।
ਹਾਂ।
ਜਿਹੜਾ ਆਹ ਹਥਿਆਰ ਆ ਇਹਦਾ, ਆਹ ਆਉਂਦਾ ਤਵੀਆਂ ਸਾਫ਼ ਕਰਨੇ ਨੂੰ ਕੰਮ। ਆਹ ਜਿਹੜਾ ਪੇਚਕਸ ਆ, ਮੈਨੂੰ ਲੱਗਦਾ ਵੀ ਪੋਰਾ ਪੂਰ ਖੋਲਦਾ ਇਹਦੇ ਨਾਲ ਇਹ, ਜਿੱਥੇ
ਇਹ ਤੈਨੂੰ ਮੈਂ ਦੱਸਦਾ।
ਡਾਇਰ ਸੁਪਰ।
ਇਹ ਦਈਦਾ ਉਹ ਜ਼ਿਮੀਂਦਾਰ ਦੇ ਹੱਥ 'ਚ ਜਿਹੜਾ ਕਹਿੰਦਾ ਵੀ ਮੇਰੇ ਤਾਂ ਰੇਹ ਬਾਈ, ਮੈਨੂੰ ਦੁਕਾਨਦਾਰ ਨੇ ਕਹਿ ਕੇ ਭੇਜਿਆ ਵੀ ਇਹ ਤਾਂ ਰਲਾ ਕੇ ਹੀ ਪਾਉਣੇ ਆ।
ਹਾਂ।
ਤੇ ਆਪਾਂ ਕਹਿੰਦੇ ਵੀ ਰਲਾ ਕੇ ਪਾ ਲੈ, ਇਹਨੂੰ ਫੜ ਕੇ ਉੱਪਰੇ ਖੜਾ ਰਹਿਣਾ ਜਿੰਨਾ ਚਿਰ ਤੇਰੀ ਕਣਕ ਨਹੀਂ ਬੀਜ ਹੁੰਦੀ।
ਠੀਕ ਆ। ਉਹ ਕਿਆ ਕਹਿੰਦਾ, ਤੂੰ ਕਿਆ ਕਹਿੰਦਾ, ਹੱਲ ਲੱਭ ਲਿਆ ਜਿਹੜਾ ਤਵੀ ਭਰਦੀ ਆ?
ਉਹ ਤਾਂ ਯਾਰ ਆ ਦੇਖ, ਆਪਾਂ ਨੇ ਆ ਤੈਨੂੰ ਦਿਖਾਉਂਦਾ, ਖੜ ਜਾ।
ਜਿਹੜੀਆਂ ਆਹ ਤਵੀਆਂ ਆਪਣੀਆਂ, ਆਹ ਦੇ, ਇਹ ਆਪਣੀਆਂ ਇਸ ਰੰਗ 'ਚ ਚੱਲੀਆਂ ਹੋਈਆਂ।
ਹਾਂ।
ਇਹ ਆਪਾਂ ਨੇ ਇੱਕ ਡਾਊਨ ਕਰਤੀ ਦੀਆਂ। ਇਹ ਜੇ ਉਰੇ ਕਰੂੰਗਾ ਤਵੀ ਨਹੀਂ ਭਰੂਗੀ, ਤਵੀ ਜ਼ਿਆਦਾ ਮਤਲਬ ਗੜਦੀ ਹੈ ਥੱਲੇ।
ਹੁਣ ਆਪਣੇ ਬਲੇਡ ਨਵੇਂ ਆ, ਉਹਦੇ ਕਰਕੇ ਚੱਕਰ ਪੈ ਗਿਆ।
ਹਾਂਜੀ, ਹਾਂਜੀ, ਹਾਂਜੀ।
ਸਿਮਰਨ, ਅੱਜ ਪੈ ਜਾਊਗਾ ਫਿਰ, ਕਣਕ ਵੀ ਬੀਜਣਾ ਕਿੱਲਾ।
ਗਿਆ ਹੁਣ।
ਅੱਛਾ।
ਹੋਰ ਕੀ ਆ। ਜਿਹੜੀ ਇੱਕ ਗੱਲ ਆ, ਟਰੈਕਟਰ ਤੇ ਚੀਜ਼ ਪਾਉਣੀ ਬਹੁਤ ਸੌਖੀ ਹੈ ਅੜ ਕੇ।
ਖੁੱਲੀ ਜਗ੍ਹਾ ਬਹੁਤ।
ਜਗ੍ਹਾ ਬਹੁਤ ਖੁੱਲੀ ਹੋਈ।
ਬਹੁਤ ਜ਼ਿਆਦਾ ਖੁੱਲੀ ਹੈ।
ਲੈ ਦੇਖ ਕਿੰਨੀ ਜਗ੍ਹਾ, ਦਿਖਾਈ ਬਲਵਿੰਦਰ ਪਿੱਛੇ ਹਟੀ।
ਲੈ ਮੈਂ ਖੜਾ ਉਰੇ ਆਰਾਮ ਨਾਲ, ਇੱਕਣਾ ਖੜ ਕੇ ਦਿਖਾ ਦੇ ਬੰਦਾ।
ਇਹ
ਡੰਡਾ ਟਾਈਟ ਕਰ ਲਈਏ, ਫਿਰ ਕਮੈਂਟ ਆ ਜਾਂਦਾ, ਡੰਡਾ ਖੋਲ ਕੇ ਚਲਾਉਂਦੇ ਅਸੀਂ।
ਉਹ ਵੀ ਦਿਖਾ ਦਿੰਦੇ ਅੱਜ।
ਉਹ ਤਾਂ ਨਹੀਂ ਖੋਲਣੀ ਆ।
ਆਹ ਡੰਡਾ ਆਹ ਡੰਡਾ ਖੋਲ ਕੇ ਨਹੀਂ ਬਾਈ ਚੱਲਦਾ ਹੁੰਦਾ ਇੱਕ।
ਪਾਲਿਆਂ ਪਰ ਲਿੰਕ ਆ।
ਆਹ ਦਿਖਾ ਦੇ, ਆਹ ਡੰਡਾ ਖੋਲ ਕੇ ਨਹੀਂ ਹੁੰਦਾ ਹੁੰਦਾ ਆਹ ਕੰਮ ਜਿਹੜਾ ਹੋਇਆ ਵਾ।
ਆਹ ਤੋੜਿਆ ਪਿਆ ਬਾਈ ਇਹ।
ਇਹ ਤਾਂ ਮੈਂ ਸੁਣ ਲਾ ਹੁਣ ਰਾਜਵੀਰ, ਮੈਂ ਕਿਆ ਸੋਚਿਆ ਹੋਇਆ ਇਹ ਆਪਾਂ ਨੇ ਹੁਣ ਕੁਆੜੀਏ ਨੂੰ ਨਹੀਂ ਚੁਕਾਉਣਾ ਸਿਸਟਮ ਇਹ।
ਕਿੰਨਾ ਮੋਟਾ ਦੇਖ ਲਓ।
ਉਹ ਸਿਮਰਨ, ਰਾਜਵੀਰ, ਇਹ ਜਿੰਨਾ ਵੀ ਹੁਣ ਆਪਣਾ ਮੰਨ ਗਿਆ ਇਹ ਨੁਕਸਾਨ ਹੁੰਦਾ, ਇਹ ਆਪਾਂ ਨੇ ਕੁਆੜੀ ਨੂੰ ਨਹੀਂ ਚੁਕਾਉਣਾ।
ਹਾਂ।
ਉਹ ਕੰਧ ਦੇਖ ਵਿਹਲੀ ਪਈ ਆ।
ਹਾਂ, ਸਾਹਮਣੇ।
ਵੀ ਆਪਾਂ ਸਰੀਏ ਕੱਢ ਕੇ ਇਹਨੂੰ ਟੰਗੀਏ, ਉੱਪਰ ਲਿਖੀਏ ਵੀ ਇਹ ਸਾਡੀ ਪ੍ਰਾਪਤੀ ਆ।
ਇਹ ਪ੍ਰਾਪਤੀ ਆ ਭਾਈ। ਇਹ ਟਰੈਕਟਰ ਦੀ।
ਹਾਂਜੀ।
ਹਾਂ ਬਾਈ, ਜੀਰੀ ਵੀ ਵੱਢਤੀ, ਕਣਕ ਵੀ ਤੇਰੀ ਨਾਲੇ ਬੀਜਤੀ।
ਠੀਕ।
ਸਫਾਈ ਚੈੱਕ ਕਰਾ ਸੁਪਰ ਸੀਡਰ ਦੀ, ਜਸਵੰਤ ਸੁਪਰ ਸੀਡਰ।
ਸਫਾਈ ਬਹੁਤ ਜ਼ਿਆਦਾ।
ਨਟ ਕੱਸ ਕੇ ਚਲਾਉਣੇ ਮਾੜੇ ਜਿਹੇ, ਖੜਤ
ਆਹ ਦੋ ਨਟ ਹੋ ਗਏ ਢਿੱਲੇ।
ਇਹ ਪਹਿਲਾਂ ਦਾ ਇਹਦੇ ਹੁਣੀ ਹੋਏ ਆ?
ਇਹ ਸੁੱਕੀ ਵਾਹੀ ਕਰਕੇ ਹੁੰਦੇ ਆ।
ਵਾਹੀ ਕਰਕੇ ਉੱਥੇ ਉੱਬੜ ਹੀ ਜਾਂਦਾ ਨਾ।
ਉੱਬੜ ਹੀ ਜਾਂਦਾ, ਉਦਣ ਕਿੰਨਾ ਉੱਬੜਦਾ ਦੇਖ ਲੈ ਉੱਥੇ ਨਲੇ, ਹਨਾ।
ਸੁੱਕੀ ਵਾਹੀ ਕਰਕੇ ਆ ਲੈ।
ਹਾਂ, ਕਿੰਨੇ ਢਿੱਲੇ ਨਟ।
ਆਪਣੇ ਟਰੈਕਟਰ ਚ ਪਾਨਾ ਕੋਈ ਹੈ ਨਹੀਂ। ਦੂਏ ਚੋਂ ਲੈਣ ਗਿਆ ਹੁਣ ਚਾਚਾ, ਲਗਾ ਕੇ ਕੱਸਦੇ ਆ, ਫਿਰ ਦਿਖਾਉਨੇ ਆ ਜੌਹਰ। ਕਿਆ ਕਹਿੰਦਾ?
ਖੇਤ ਐਨ ਬੱਤ।
ਖੇਤ ਐਨ ਠੀਕ ਆ।
ਇਹ ਤਾਂ ਬਹੁਤ ਵਧੀਆ ਕਣਕ ਜੰਮੀ।
ਇੰਨੀ ਓ ਗਿੱਲ ਚਾਹੀਦੀ ਹੈ ਜੇ ਸੁਪਰ ਸੀਡਰ ਨਾਲ ਫੂਸ ਚ ਬੀਜਣੀ ਹੈ।
ਦੇਖ ਮਸ਼ੀਨ ਦਾ ਟਾਇਰ ਛਿਪਦਾ। ਇੰਨੀ ਸੁਪਰ ਸੀਡਰ ਦੀ ਗਿੱਲ ਚਾਹੀਦੀ ਹੈ।
ਇਹ ਜੇ ਇਹਨੂੰ ਦੋ ਕੁ ਦਿਨ ਲੰਘਾ ਦੇ ਹੋਰ ਕੋ ਬਣ ਜਾਣਾ ਖੇਤ ਦਾ।
ਬਾਈ ਧੁੱਪਾਂ ਹਲੇ ਉਹ ਉੱਕਣੇ ਪੈ ਰਹੀ ਆ ਗਰਮੀ ਵਾਲੀ ਉਹ।
ਹਾਂ।
ਸਿਆਲ ਵਾਲਾ ਹਲੇ ਮੌਸਮ ਨਹੀਂ ਆਇਆ। ਓਸ ਲੱਗ ਗਈ
ਜੇ ਦੋ ਚਾਰ ਦਿਨ ਆਪਾਂ ਸੁੱਕੀ ਵਾਹੀ ਹੋਰ ਕਰ ਲੈਂਦੇ, ਮੈਨੂੰ ਆ ਲੱਗਦਾ ਵੀ ਆਹ ਸੁਪਰ ਸੀਡਰ ਖੁੱਲ ਜਾਣਾ ਸਾਰੇ।
ਰੋਟਾਵੇਟਰ ਰਹਿ ਜਾਣਾ ਤਾਂ ਸੁਪਰ ਸੀਡਰ ਪਿੱਛੇ ਰਹਿ ਜਾਣਾ।
ਹਾਂ। ਜਿਹੜੇ ਹਿਸਾਬ ਦਾ ਮੈਂ ਨਟ ਕੱਸਦਾ ਆਉਣਾ, ਮੈਨੂੰ ਪਤਾ ਨਾ।
ਜਾਣੀ ਇੱਕ ਗੱਲ ਆ, ਟਰੈਕਟਰ ਦਾ ਵੀ ਲੋਡ ਵੱਧ ਲੱਗਦਾ ਸੁੱਕੇ 'ਚ, ਕਿ ਨਹੀਂ? ਟਰੈਕਟਰ ਟੱਪਦਾ।
ਲੱਗਦਾ, ਆਹ ਨੁਕਸਾਨ ਬਹੁਤ ਹੁੰਦਾ, ਟੁੱਟਦਾ ਜਿਹੜਾ।
ਇਹ ਗਿੱਲੇ 'ਚ ਟਰੈਕਟਰ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ।
ਐਂ ਉੱਬੜਦਾ। ਇਹਨੂੰ ਪੱਪਾ ਕਹਿੰਦਾ ਵੀ ਵਾਹ ਦੇ, ਇਹਨੇ ਜਵਾਬ ਦੇ ਦਿੱਤਾ। ਮਹਾਂ ਵਿੰਦਰ, ਤੈਂ ਕਾਹਨੂੰ ਜਵਾਬ ਦਿੰਦਾ? ਤੇਰਾ ਤਾਂ ਕਿਰਾਇਆ ਹੀ ਬਣਦਾ, ਤੂੰ ਵਾਹ ਲੈ, ਫੇਰ ਕਣਕ ਬੀਜ ਦੀ, ਡਬਲ ਹੋ ਜਾਣਾ। ਇਹ ਕਹਿੰਦਾ ਵੀ ਸੁੱਕੇ 'ਚ ਐਂ ਉੱਬੜਦਾ।
ਦੇਖ ਲੈ।
ਟੁੱਟਿਆ ਹੋਇਆ ਦੇਖਦਾ ਉਹ।
ਹਾਂ।
ਉਹ ਤਾਂ
ਹੀ ਟੁੱਟਿਆ ਬਾਈ। ਦੇਖ ਨਟ ਫ੍ਰੀ ਹੋਏ ਪਏ ਆ।
ਆਹ ਤਾਂ ਨਟ ਨਵਾਂ ਪੈਣਾ, ਇਹਦਾ ਵੱਢ ਹੋਣਾ ਹੁਣ, ਕਸ ਵੀ ਨਹੀਂ ਹੋਣਾ ਇਹ।
ਅੱਛਾ, ਇਹ ਇੱਕ ਹੋ ਗਿਆ ਹੋਣਾ ਝੰਡ ਜਿਹਾ ਹਨਾ?
ਹਾਂ, ਫ੍ਰੀ ਹੋ ਗਿਆ
ਅੰਦਰ ਦੇ।
ਬਾਕੀ ਬੀਜ ਪਾਤਾ ਬਾਈ ਆਪਾਂ ਨੇ 766, ਇਸ ਟਾਈਮ ਮਾਰਕੀਟ 'ਚ ਨਹੀਂ ਤੁਹਾਨੂੰ ਮਿਲਣਾ। ਆਪਣੇ ਘਰ ਦਾ ਬੀਜ ਆ ਇਹ।
ਘਰ ਦਾ ਬੀਜ ਆ।
ਨਾਂ ਇਹਦਾ ਸੁਨਹਿਰੀ ਆ।
ਸੁਨਹਿਰੀ ਕਹਿੰਦੇ ਆ। ਮੈਂ ਲਿਆਇਆ ਤਾਂ ਮੁੱਲ ਦਾ।
ਉਹ ਕਰਨੇ ਮੇਰੇ ਯਾਦ ਆ ਗਿਆ, ਪੋਰ ਸਾਫ਼ ਕਰਨੇ ਦੋ। ਤੈਨੂੰ ਨਾਲ ਰਾਜਵੀਰ ਭੇਜਣੇ ਦਾ ਤੈਨੂੰ ਮੈਨੂੰ ਦੱਸ ਕਿਆ ਫਾਇਦਾ ਹੋਇਆ ਤੇਰੇ?
ਠੀਕ ਆ। ਬਾਕੀ ਡੇਢ ਥੈਲਾ ਡਾਏ ਦਾ, 50 ਕਿਲੋ ਆਪਾਂ ਨੇ ਕਣਕ ਕਰਤੀ।
ਠੀਕ ਹੈ।
ਹੁਣ ਤੁਸੀਂ ਚਾਹ ਪੀ ਲਓ।
ਚਾਹ ਆ ਗਈ ਪਈ ਆ, ਚਾਹ ਨਾ ਠੰਡੀ ਹੋ ਗਈ,
ਚਾਹ ਤਾਂ ਦੱਬੀ ਪਈ ਆ ਯਾਰ ਤੁਹਾਡੀ।
ਲਓ ਜੀ ਬਾਈ, ਚਲਾਤਾ ਕੰਮ। ਪਰਾਲੀ ਦੇਖ ਲਓ ਜਾੜੇ। ਪਹਿਲੇ ਗੇਅਰ 'ਚ ਲੋ 'ਚ, ਲੋ ਦਾ ਲੋ, 1500 ਚੱਕਰ ਆ। 1500 ਪਰੇ ਤੋਰਿਆ। ਚੱਕਰ ਬਾਈ ਜੇ ਆਪਾਂ 1500 ਪਰ ਚਲਾਉਂਦੇ ਆ, ਫਿਰ ਤਾਂ ਜਮਾ ਹੀ ਨਹੀਂ ਚੱਕਰ ਤੋੜਦਾ। ਜੇ ਆਪਾਂ 1800 ਪਰ ਕਰਕੇ ਚਲਾਉਂਦੇ ਆ, ਇਹ 100 ਡ੍ਰੌਪ ਕਰਦਾ ਚੱਕਰ। ਚੱਲ।
10-20 ਮਸੀਂ।
ਉਹ ਵੀ ਮਾੜਾ ਮੋਟਾ ਗਿੱਲੇ ਕਰਕੇ ਆ ਜ਼ਿਆਦਾ। ਜੇ ਆਪਾਂ 1800 ਪਰ ਤੋਰਦੇ ਆ।
ਚੱਲਿਆ ਵੀ ਪਹਿਲੀ ਵਾਰ ਆ।
ਹਾਂ, ਪਹਿਲੀ ਵਾਰ ਚੱਲਿਆ ਅੱਜ ਬਾਈ ਸੁਪਰ ਸੀਡਰ।
ਸੁਪਰ ਸੀਡਰ ਨਹੀਂ, ਲੋਡ ਪਰ।
ਲੋਡ ਪਰ, ਹਾਂ।
ਹਾਂ, ਨਾ ਜਨਰੇਟਰ ਲਾਇਆ, ਨਾ ਕੋਈ ਹੋਰ ਕਰਿਆ ਇਹਦੇ ਨਾਲ, ਹਲ ਔਰ ਤਵੀਆਂ ਪਰ ਚੱਲਿਆ। ਲੈ, ਇਹ ਲੈ ਬਣ ਗਿਆ ਸੁਪਰ ਕਰਕੇ।
ਜੇ ਇਹੀ ਚੱਕਰ ਆਪਾਂ ਥੋੜ੍ਹਾ ਜਿਹਾ ਵਧਾ ਲਈਏ।
ਫੇਰ ਜੇ 1800 ਪਰ ਕਰਦੇ ਆ, 1800 ਆ ਪੂਰਾ। ਫੇਰ ਤੋੜਦਾ, ਫੇਰ 100 ਤੋੜਦਾ, 50 ਚੱਕਰ ਤੋੜਦਾ ਫਿਰ। 1750 ਪਰ ਚੱਲ ਰਿਹਾ, 1700 ਪਰ।
ਪਰਾਂ ਦੇ ਪਿੱਛੇ ਨੂੰ, ਪਰਾਂ ਨੂੰ ਸਿੱਧੀ ਵੱਢ ਲੈ ਪਿੱਛੇ ਨੂੰ।
ਹਾਂ ਜੀ।
ਹਾਂ ਜੀ।
ਹਾਂ ਬਾਈ।
ਮੱਕੀ ਯਾਰ ਥੋੜ੍ਹੀ ਘੱਟ ਦੀ ਲੱਗਦੀ ਹੈ, ਦੁਬਾਰਾ ਵੱਢਣ ਲੱਗੇ ਆ।
ਦਬੱਲੇ ਨੂੰ ਚੱਲੀ ਜਾਂਦੇ ਆ ਕੰਮ, ਕਣਕ ਬੀਜ ਹੋਊਗੀ ਸਾਡੀ।
ਕਣਕ ਤਾਂ ਬਾਈ ਆ ਵੀ ਬੀਜਣਾ ਦਾ ਹੁਣ, ਕੱਲ੍ਹ ਨੂੰ ਦੇਖਦੇ ਹਾਂ।
ਇਹ ਰਹਿ ਗਿਆ ਮੱਕੀ ਦੇ ਚੱਕਰ 'ਚ। ਇਹ ਹੁਣ ਚੱਲੇਗੀ ਕੱਲ੍ਹ ਪਰ ਇਹਦੀ ਕਹਾਣੀ। ਮੱਕੀ ਵੱਢ ਕੇ ਥੋੜ੍ਹੀ ਜਿਹੀ ਹੋਰ ਕਰਦੇ ਆ ਵਜਨ 30 ਕੁਇੰਟਲ ਦੇ ਗੇੜ 'ਚ ਪੂਰਾ।
ਆਏਂ ਆ, ਹੁਣ ਬੰਦੇ ਹੈਗੇ ਆ ਵੱਧ, ਅਸੀਂ ਰਿਸਕ ਜਿਹਾ ਤਾਂ ਲੈ ਲਿਆ। ਨਹੀਂ ਅੱਗੇ ਤਾਂ ਅਸੀਂ ਲੈਂਦੇ ਨਹੀਂ ਹੈਗੇ ਰਿਸਕ ਇਹ ਜਿਹਾ।
ਪਰ ਅੱਜ ਫਿਰ ਵੀ ਸੋਹਣੇ ਟਾਈਮ ਲੱਦ ਲੂਗੀ।
ਹਾਂ, ਅੱਗੇ
ਤਿੰਨ ਦਿਨ ਹੋ ਗਏ ਬਾਈ, ਹਨੇਰਾ ਫੁੱਲ ਹੋ ਜਾਂਦਾ।
ਬਹੁਤ ਹਨੇਰਾ ਹੋ ਜਾਂਦਾ ਸਾਨੂੰ। ਆਹ ਟਾਈਮ ਅਸੀਂ ਲੱਦਣੀ, ਬੰਨ੍ਹਦੇ ਹੁੰਦੇ।
6 ਵਜੇ ਆ।
ਠੀਕ ਹੀ ਆ ਟਾਈਮ।
7:30, 8 ਵਜੇ ਨਿਬੜਦਾ ਨਹੀਂ।
ਹਾਂ,
ਰੇਟ ਬਥੇਰਾ ਲੱਗ ਰਿਹਾ ਇਸ ਵਾਰ।
ਰੇਟ ਤਾਂ ਵਧੀਆ ਹੈ।
ਨਿਬੇੜ ਕੀ ਫਾਇਦਾ।
ਨਿਬੇੜ ਤਾਂ ਦੇਣੀ ਆਪਾਂ ਨੇ। ਆ ਇੱਧਰ ਨੂੰ ਮੂਹਰੇ ਮੂਹਰੇ ਛੱਡ ਲੈਣੀ ਡੰਗਰਾਂ ਨੂੰ, ਪਰਾਂ ਤੇਰੇ ਲਾਗ ਸਾਰੀ ਵੱਢ ਦੇਣੀ।
ਉਧਰ ਪਰਾਂ ਦੇ ਵੱਢ ਲਾ, ਕਣਕ ਬੀਜ ਹੋ ਜੂ।
ਕਣਕ ਬੀਜ ਹੋ ਜੂਗੀ।
ਨਹੀਂ।
ਉਹ ਕੱਲ੍ਹ ਨੂੰ ਛੱਡ ਦੂੰਗੇ, ਇੱਕ ਗੇੜਾ ਹੋਰ ਆ ਬਾਈ।
ਉਹ ਰਲਾ ਕੇ ਯਾਰ, ਆਹ ਰਲਾ ਕੇ ਇੱਕ ਗੇੜਾ ਪੂਰਾ ਬਣ ਤਕੜਾ ਹੋ ਜਾਣਾ।
ਇੱਕ ਗੇੜਾ ਪੂਰਾ ਤਕੜਾ ਹੋ ਜਾਣਾ। ਕੁੱਕੜੀ ਬਹੁਤ ਆ ਨਾ ਉਹ 'ਚ।
ਹਾਂ। ਨਹੀਂ ਫਿਰ ਮੈਂ ਤਾਂ ਹੋਰ ਸੋਚਦਾ ਤਾ ਵੀ ਇੰਨੀ ਕੁ ਲੈ ਜਾ, ਆਹ ਕੱਲ੍ਹ ਨੂੰ ਇੱਕ ਗੇੜੇ 'ਚ ਪਾ ਲਾ, ਉਹਨੂੰ ਪਰਸੋਂ ਨੂੰ ਪਾ ਲਈਂ।
ਨਹੀਂ, ਨਹੀਂ, ਲੇਟ ਹੁੰਦਾ ਯਾਰ, ਕਣਕ ਉੱਥੇ ਖਵਾਰੇ ਕਣਕ ਬੀਜਣੀ ਹੈ, ਲੇਟ ਹੁੰਦਾ।
ਕਣਕ ਤਾਂ ਹੁਣ ਚੱਲ ਐਂ ਚੱਲਣਾ, ਜਿਵੇਂ ਹੁਣ ਚੱਲਦੇ ਆ, ਅੱਜ ਬੀਜ ਕੇ ਹਟੇ ਆ।
ਆ ਤਾਂ ਲੋਟ ਆ ਗਿਆ ਤੁੱਕਾ ਜਿਹਾ।
ਹਾਂ।
ਮੈਂ ਕਿਹਾ, ਇਹ ਡੈਡੀ ਕਹਿੰਦਾ ਵੀ ਕੱਲ੍ਹ ਨੂੰ ਵੀ ਉਹ ਕਰ ਦੂੰਗੇ।
ਨਹੀਂ, ਨਹੀਂ।
ਨਾ, ਮੈਂ ਕੱਲ੍ਹ ਨੂੰ ਮਸ਼ੀਨ ਤੇ ਵਢਾ ਦੂੰਗੇ। ਫਿਰ ਮੈਂ ਤੈਨੂੰ ਤਾਂ ਹੀ ਪੁੱਛਿਆ ਤਾ ਵੀ ਸੁਪਰ ਸੀਡਰ ਵਿਹਲਾ ਕਿ ਨਹੀਂ। ਕੱਲ੍ਹ ਨੂੰ ਚੱਲ ਤੇਰਾ ਉੱਧਰ ਬੀਜ ਹੋਊਗਾ।
ਕੱਲ੍ਹ ਨੂੰ
ਪਰਸੋਂ ਨੂੰ ਫਿਰ ਚੱਲੂਗੇ ਆਪਾਂ ਸੱਲੋ ਮਾਜਰੇ। ਬਸ ਮੇਰਾ ਉਰੇ ਨਿਬੇੜ ਕੇ ਹਵਾਰੇ ਇੱਧਰ ਕਰ ਦੇਣਾ ਸ਼ੁਰੂ, ਮੇਰੇ ਤਾਂ 5-7, 10 ਦਿਨ ਚ ਸਾਰਾ ਨਿਬੜ ਜਾਣਾ, ਲੋਟ ਆ ਜਾਣਾ ਕੰਮ ਤੇ ਵਿਹਲੇ ਆ।
ਚੱਲ ਹੁਣ ਕਰਕੇ ਕੰਮ ਕਰੀਏ ਆਪਾਂ ਐਂਡ।
ਹਾਂ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਿਲਦੇ ਹਾਂ ਜੀ ਅਗਲੇ ਵਲੌਗ 'ਚ।